ਕੀ ਵਰਗਲਾਇਆ, ਕੀ ਉਹਨੂੰ ਕਿਹਾ, ਕਿਸ ਤਰ੍ਹਾਂ ਕਿਸ ਤਰ੍ਹਾਂ ਕੀਤਾ। ਉਹ ਪਾਰਟੀ ਦਾ ਬੜਾ ਵਫਾਦਾਰ ਸੀ, ਉਹਨੇ ਬੜੀ ਮਿਹਨਤ ਕਰ ਰਿਹਾ ਸੀ।
ਡਿੱਗਿਆ, ਡਿੱਗਿਆ, ਡਿੱਗਿਆ। ਕੀ ਪਿਤਾ ਦੇ ਹੰਝੂਆਂ ਕਰਕੇ ਡਿੱਗਿਆ ਜਲੰਧਰ ਵੈਸਟ 'ਚ mohinder bhagat ਦਾ ਗ੍ਰਾਫ?
mohinder bhagat, ਇਹ ਸਮਝ ਲਓ ਕਿ ਤੁਸੀਂ mohinder bhagat ਮੈਥੋਂ ਬਾਅਦ ਮੈਂ ਹੀ ਆਇਆ ਹਾਂ, ਮੈਂ ਕੀਤਾ, ਮੈਂ ਹੀ ਵੋਟਾਂ ਮੰਗ ਰਿਹਾ ਹਾਂ।
पापा कहते थे बड़ा नाम करेगा।
ਇਹ ਫੁਟੇਜ 14 ਅਪ੍ਰੈਲ 2023 ਦੀ ਹੈ, ਜਿਸ ਦਿਨ mohinder bhagat ਨੇ ਭਾਜਪਾ ਛੱਡ ਦਿੱਤੀ। ਮੋਹਿੰਦਰ ਨੇ ਭਾਜਪਾ ਛੱਡੀ ਤੇ ਪਿਤਾ ਦੇ ਹੰਝੂ ਛਲਕ ਗਏ, ਕਿਉਂਕਿ ਚੂਨੀ ਲਾਲ ਭਗਤ ਸ਼ੁਰੂ ਤੋਂ ਹੀ ਭਾਜਪਾ ਦੇ ਸਿਪਾਹੀ ਸਨ। ਉਹਨਾਂ ਨੇ ਭਾਜਪਾ ਲਈ ਤੇ ਆਰਐਸਐਸ ਲਈ ਉਸ ਵੇਲੇ ਕੰਮ ਕੀਤਾ ਜਦੋਂ ਪੰਜਾਬ 'ਚ ਇਸ ਪਾਰਟੀ ਦਾ ਕੋਈ ਆਧਾਰ ਨਹੀਂ ਸੀ। ਕੁੱਲ ਮਿਲਾ ਕੇ ਭਗਤ ਚੂਨੀ ਲਾਲ ਨੇ ਆਪਣੀ ਰਾਜਨੀਤਿਕ ਵਿਰਾਸਤ ਆਪਣੇ ਪੁੱਤ mohinder bhagat ਨੂੰ ਸੌਂਪ ਦਿੱਤੀ ਸੀ। ਇਹੀ ਵਜ੍ਹਾ ਰਹੀ ਭਾਜਪਾ ਨੇ mohinder bhagat ਨੂੰ ਉਹਨਾਂ ਦੇ ਪਿਤਾ ਦੀ ਥਾਂ ਤੇ ਦੋ ਵਾਰ ਟਿਕਟ ਦਿੱਤੀ। ਦੋਨੋਂ ਵਾਰ ਚੋਣਾਂ ਹਾਰ ਗਏ, ਪਰ ਉਹਨਾਂ ਨੂੰ ਜਿੰਨੀਆਂ ਵੀ ਵੋਟਾਂ ਪਈਆਂ ਸਨ, ਉਸ ਦੇ ਪਿੱਛੇ ਉਹਨਾਂ ਦੇ ਪਿਤਾ ਭਗਤ ਚੂਨੀ ਲਾਲ ਦੀ ਮਿਹਨਤ ਨੂੰ ਦਰਕਨਾਰ ਨਹੀਂ ਕੀਤਾ ਜਾ ਸਕਦਾ ਸੀ। ਉਹਨਾਂ ਦੇ ਮੂੰਹ ਦੇ ਉੱਤੇ, ਉਹਨਾਂ ਦੇ ਆਧਾਰ ਦੇ ਉੱਤੇ mohinder bhagat ਨੂੰ ਵੀ ਕਾਫੀ ਵੋਟਾਂ ਪੈ ਰਹੀਆਂ ਸਨ। ਇਹੀ ਵਜ੍ਹਾ ਰਹੀ ਕਿ ਜਦੋਂ 2023 'ਚ ਜਲੰਧਰ ਦੀਆਂ ਲੋਕ ਸਭਾ ਜਿਮਨੀ ਚੋਣਾਂ ਹੋਈਆਂ ਤੇ ਆਮ ਆਦਮੀ ਪਾਰਟੀ ਨੇ mohinder bhagat ਨੂੰ ਆਪ ਜੁਆਇਨ ਕਰਵਾ ਦਿੱਤੀ, ਜਿਸ ਤੋਂ ਬਾਅਦ ਭਗਤ ਚੂਨੀ ਲਾਲ ਫੁੱਟ-ਫੁੱਟ ਕੇ ਰੋਏ ਤੇ ਮੀਡੀਆ ਦੇ ਸਾਹਮਣੇ ਆ ਗਏ। ਹਾਲਾਂਕਿ ਇਸ ਤੋਂ ਬਾਅਦ mohinder bhagat ਨੇ ਆਪਣੀ ਸਫਾਈ 'ਚ ਕਿਹਾ ਸੀ ਕਿ ਕੁਝ ਸ਼ਰਾਰਤੀ ਲੋਕਾਂ ਨੇ ਉਹਨਾਂ ਦੇ ਪਿਤਾ ਨੂੰ ਗੁੰਮਰਾਹ ਕਰਕੇ ਪ੍ਰੈਸ ਕਾਨਫਰੰਸ ਕਰਵਾ ਦਿੱਤੀ, ਪਰ ਉਹਨਾਂ ਦੇ ਉਸ ਵੇਲੇ ਦੇ ਹੰਝੂ ਹਜੇ ਵੀ ਲੋਕਾਂ ਦੇ ਜ਼ਿਹਨ 'ਚ ਘੁੰਮ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ mohinder bhagat ਨੂੰ ਆਪ ਦਾ ਹਲਕਾ ਇੰਚਾਰਜ ਲਾਇਆ ਗਿਆ, ਯਾਨੀ ਕਿ ਉਹਨਾਂ ਦੀ ਹਲਕੇ ਦੀ ਨੁਮਾਇੰਦਗੀ 'ਚ ਤੀਜੀਆਂ ਚੋਣਾਂ ਹੋਈਆਂ ਜੋ ਕਿ ਲੋਕ ਸਭਾ ਦੀਆਂ ਸਨ, ਤੇ ਇਹਨਾਂ ਚੋਣਾਂ ਦੇ ਵਿੱਚ ਆਪ ਦਾ ਗ੍ਰਾਫ ਇੰਨਾ ਡਿੱਗ ਗਿਆ, ਹਰ ਕੋਈ ਹੈਰਾਨ ਰਹਿ ਗਿਆ। ਸਭ ਤੋਂ ਵੱਡਾ ਸਵਾਲ ਉਦੋਂ ਉੱਠਿਆ ਜਦੋਂ mohinder bhagat Jalandhar West ਦੇ ਲਗਭਗ ਸਾਰੇ ਬੂਥ ਹਾਰ ਗਏ। ਸਿਰਫ ਇੱਕੋ ਬੂਥ 'ਚ ਜਿੱਤ ਮਿਲੀ, ਬਾਕੀ ਸਾਰੇ ਬੂਥ mohinder bhagat ਹਾਰ ਗਏ ਤੇ ਜ਼ਿਆਦਾਤਰ ਬੂਥਾਂ 'ਚ ਤੀਸਰੇ ਨੰਬਰ ਤੇ ਰਹੇ, ਜਿਸ ਨਾਲ ਇਹ ਤਾਂ ਸਪਸ਼ਟ ਹੋ ਗਿਆ ਕਿ mohinder bhagat ਦਾ ਗ੍ਰਾਫ ਹੁਣ ਡਿੱਗ ਚੁੱਕਿਆ ਹੈ ਤੇ ਇਸ ਦੇ ਪਿੱਛੇ ਦੀ ਵਜ੍ਹਾ ਤਲਾਸ਼ਣ ਦੀ ਕੋਸ਼ਿਸ਼ ਹੋ ਰਹੀ ਹੈ।
ਹਾਲਾਂਕਿ ਕੈਂਡੀਡੇਟ mohinder bhagat ਨਹੀਂ ਸਨ, ਕੈਂਡੀਡੇਟ ਪਵਨ ਕੁਮਾਰ ਟੀਨੂ ਸਨ, ਪਰ ਅਸੀਂ mohinder bhagat ਹਾਰ ਗਏ ਇਸ ਲਈ ਕਹਿ ਰਹੇ ਹਾਂ ਕਿਉਂਕਿ ਜਲੰਧਰ ਵੈਸਟ ਦੇ ਹਲਕਾ ਇੰਚਾਰਜ mohinder bhagat ਹੀ ਸਨ। ਫਿਲਹਾਲ ਤਾਂ ਇਹੀ ਜਾਪਦਾ ਹੈ ਕਿ ਉਹਨਾਂ ਦੇ ਪਿਤਾ ਦੇ ਮੀਡੀਆ ਦੇ ਅੱਗੇ ਆਏ ਹੰਝੂ ਹੀ ਉਹਨਾਂ ਵਾਸਤੇ ਪਰੇਸ਼ਾਨੀ ਦਾ ਸਬਬ ਬਣ ਚੁੱਕੇ ਨੇ। ਹਾਲਾਂਕਿ mohinder bhagat ਦੀ ਮੰਨੀਏ ਹੁਣ ਸਭ ਕੁਝ ਠੀਕ ਹੋ ਚੁੱਕਿਆ ਹੈ। ਉਹਨਾਂ ਦੇ ਪਿਤਾ ਆਪ ਦੀ ਵਿਚਾਰਧਾਰਾ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਬੀਤੇ ਕੁਝ ਦਿਨਾਂ ਦੇ ਵਿੱਚ mohinder bhagat ਨੇ ਲੋਕ ਸਭਾ ਚੋਣਾਂ ਦੇ ਦੌਰਾਨ ਆਪਣੇ ਪਿਤਾ ਦੀ ਇੱਕ ਵੀਡੀਓ ਵੀ ਪੋਸਟ ਕੀਤੀ ਸੀ, ਕਿਉਂਕਿ ਬੀਜੇਪੀ ਭਗਤ ਚੂਨੀ ਲਾਲ ਨੂੰ ਹਜੇ ਵੀ ਬੀਜੇਪੀ ਦਾ ਸਿਪਾਹੀ ਮੰਨ ਰਹੀ ਸੀ, ਕਿਉਂਕਿ ਉਹਨਾਂ ਨੇ ਮੀਡੀਆ ਦੇ ਸਾਹਮਣੇ mohinder bhagat ਦੀ ਆਪ ਦੀ ਜੁਆਇਨਿੰਗ ਤੋਂ ਬਾਅਦ ਆਪਣੇ ਹੰਝੂ ਦਿਖਾਏ ਸਨ। mohinder bhagat ਵੀ ਇਹ ਗੱਲ ਸ਼ਾਇਦ ਸਮਝ ਚੁੱਕੇ ਸੀ ਕਿ ਹਲਕੇ ਦੇ ਲੋਕਾਂ 'ਚ ਇਹ ਮੈਸੇਜ ਦੇਣਾ ਜ਼ਰੂਰੀ ਹੈ ਕਿ ਭਗਤ ਚੂਨੀ ਲਾਲ ਹੁਣ ਆਪਣੇ ਪੁੱਤ mohinder bhagat ਦੇ ਨਾਲ ਨੇ। ਇਸੇ ਕਰਕੇ ਉਹਨਾਂ ਨੇ ਆਪਣੇ ਅਫੀਸ਼ੀਅਲ ਪੇਜ ਤੇ ਇਹ ਵੀਡੀਓ ਜਾਰੀ ਕੀਤੀ ਸੀ।
ਤਸਵੀਰ, ਮੇਰੀ ਫੋਟੋ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਨਾਲ ਲਗਾਈ ਜਾ ਰਹੀ ਹੈ। ਮੈਂ ਸਿਆਸਤ ਦੇ ਵਿੱਚੋਂ ਹੁਣ ਆਪਣੀ ਉਮਰ ਦੇ ਤਕਾਜ਼ੇ ਨਾਲ ਪਿੱਛੇ ਹੋ ਗਿਆ ਹਾਂ, ਤਾਂ ਮੇਰੀ ਫੋਟੋ ਜਿਹੜੀ ਹੈ ਕਿਸੇ ਵੀ ਪਾਰਟੀ ਨੂੰ ਲਗਾਉਣ ਦਾ ਕੋਈ ਲੋੜ ਨਹੀਂ। ਮੇਰੀ ਫੋਟੋ ਜਿਹੜੀ ਹੈ ਕਿਸੇ ਵੀ ਪਾਰਟੀ ਨੂੰ ਲਗਾਉਣ ਦਾ ਕੋਈ ਲੋੜ ਨਹੀਂ। ਮੇਰੀ ਫੋਟੋ ਜਿਹੜੀ ਹੈ ਕਿਸੇ ਵੀ ਪਾਰਟੀ ਨੂੰ ਲਗਾਉਣ ਦਾ ਕੋਈ ਲੋੜ ਨਹੀਂ।
ਤੁਸੀਂ ਸੁਣਿਆ, ਭਗਤ ਚੂਨੀ ਲਾਲ ਭਾਵੇਂ ਬਜ਼ੁਰਗ ਹੋ ਚੁੱਕੇ ਨੇ, ਪਰ ਉਹਨਾਂ ਦੀ ਸਿਆਸੀ ਸਮਝ ਦੇਖੋ। ਉਹਨਾਂ ਨੇ ਆਪਣੇ ਪੁੱਤ ਦੇ ਹੱਕ 'ਚ ਇਹ ਗੱਲ ਤਾਂ ਕਹਿ ਤੀ ਕਿ ਉਹਨਾਂ ਦੀ ਤਸਵੀਰ ਕਿਸੇ ਰਾਜਨੀਤਿਕ ਪੋਸਟਰ ਤੇ ਨਾ ਲਾਈ ਜਾਵੇ। ਉਹਨਾਂ ਨੇ ਇਹ ਵੀ ਕਹਿ ਤਾ ਕਿ ਭਾਜਪਾ ਦੇ ਕੈਂਡੀਡੇਟ ਦੇ ਨਾਲ ਉਹਨਾਂ ਦੀ ਫੋਟੋ ਲਾਈ ਜਾ ਰਹੀ ਹੈ, ਪਰ ਉਹਨਾਂ ਨੇ ਇਸ ਦੇ ਨਾਲ ਇਹ ਵੀ ਕਿਹਾ ਕਿ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਹੁਣ ਉਹਨਾਂ ਦੀ ਤਸਵੀਰ ਨਹੀਂ ਲਾਣੀ ਚਾਹੀਦੀ, ਕਿਉਂਕਿ ਉਹ ਸਿਆਸਤ ਛੱਡ ਚੁੱਕੇ ਨੇ। ਯਾਨੀ ਕਿ ਭਗਤ ਚੂਨੀ ਲਾਲ ਨੇ ਇਹ ਨਹੀਂ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਨਾਲ ਨੇ। ਸ਼ਾਇਦ ਆਹੀ ਵਜ੍ਹਾ ਰਹੀ ਕਿ ਇਹ ਮੈਸੇਜ ਬੜੀ ਤੇਜ਼ੀ ਨਾਲ ਫੈਲਿਆ, ਜਿਸ ਦੇ ਕਰਕੇ ਜਲੰਧਰ ਵੈਸਟ ਦੇ ਵਿੱਚ mohinder bhagat ਦੇ ਹਲਕਾ ਇੰਚਾਰਜ ਹੁੰਦੇ ਹੋਏ ਵੀ ਆਮ ਆਦਮੀ ਪਾਰਟੀ ਦਾ ਵੋਟ ਦਾ ਗ੍ਰਾਫ ਇੰਨਾ ਜ਼ਿਆਦਾ ਡਿੱਗ ਗਿਆ ਕਿ ਜਿਮਨੀ ਚੋਣਾਂ 'ਚ ਵੀ ਆਪ ਲਈ ਕੈਂਡੀਡੇਟ ਤੈਅ ਕਰਨਾ ਔਖਾ ਹੋਇਆ ਹੋਇਆ ਹੈ।
ਸਾਥੀਓ, ਭੈਣੋ, ਭਰਾਓ, ਤੁਸੀਂ ਮੇਰਾ ਬਹੁਤ ਸਾਥ ਦਿੱਤਾ ਹੈ, ਲੇਕਿਨ ਹੁਣ ਮੈਥੋਂ ਬਾਅਦ ਮੇਰਾ ਬੇਟਾ ਅੱਜ ਪਾਰਟੀ ਛੱਡ ਕੇ, ਭਾਰਤੀ ਜਨਤਾ ਪਾਰਟੀ, ਕਾਰਨ ਕਿ ਇਹ ਲੋਕ ਉਹਦੇ ਇਲੈਕਸ਼ਨ ਦੇ ਵਿੱਚ, ਇਹ ਮੈਨੂੰ ਵੀ ਪਤਾ ਹੈ ਕਿ ਉਹਨੂੰ ਹਰਾਉਣ ਦੇ ਵਿੱਚ ਸਾਰੇ ਹੀ ਜਿੱਥੇ ਕਾਉਂਸਲਰ ਲੱਗੇ ਸੀ, ਉੱਥੇ ਨਾਲ ਹੀ ਸੰਗਠਨ ਦੇ ਲੋਕ ਜਿਹੜੇ ਸਨ, ਉਹ ਵੀ ਲੱਗੇ ਸਨ। ਰਾਤ ਨੂੰ ਆਮ ਪਾਰਟੀ ਨਾਲ ਹੁੰਦੇ ਸਨ ਤਾਂ ਦਿਨੇ ਬੀਜੇਪੀ ਨਾਲ ਹੁੰਦੇ ਸਨ। ਇਹਨਾਂ ਲੋਕਾਂ ਦੀ ਇਹ ਹਾਲਤ ਤੇ ਅੱਜ ਦੀ ਜੋ ਸਿਆਸਤ ਹੈ, ਉਹਦੀ ਇਹ ਹਾਲਤ ਹੈ ਕਿ ਸਾਡੇ ਜ਼ਮਾਨੇ ਦੇ ਵਿੱਚ ਇਹ ਕੁਝ ਨਹੀਂ ਸੀ ਹੁੰਦਾ।
ਹਾਲਾਂਕਿ ਇਸ ਵੀਡੀਓ 'ਚ ਉਹਨਾਂ ਦਾ ਦਰਦ ਜ਼ਰੂਰ ਛਲਕਿਆ ਕਿ ਉਹਨਾਂ ਦਾ ਪੁੱਤ ਭਾਜਪਾ ਦੀ ਭੀਤਰਘਾਤ ਕਰਕੇ ਚੋਣਾਂ ਨਹੀਂ ਜਿੱਤ ਸਕਿਆ, ਪਰ ਹੁਣ ਇੱਕ ਵਾਰ ਫੇਰ ਜਿਮਨੀ ਚੋਣਾਂ ਆ ਚੁੱਕੀਆਂ ਨੇ। ਆਮ ਆਦਮੀ ਪਾਰਟੀ ਨੇ mohinder bhagat ਨੂੰ ਇਸੇ ਲਈ ਹਲਕਾ ਇੰਚਾਰਜ ਲਾਇਆ ਸੀ ਕਿਉਂਕਿ ਉਹਨਾਂ ਦੇ ਪਿਤਾ ਦਾ ਰਾਜਨੀਤਿਕ ਰਸੂਖ ਬਹੁਤ ਜ਼ਿਆਦਾ ਸੀ। ਉਹ ਗੱਲ ਵੱਖਰੀ ਹੈ, mohinder bhagat ਦੋ ਵਾਰ ਵਿਧਾਨ ਸਭਾ ਦੀਆਂ ਚੋਣਾਂ ਹਾਰ ਚੁੱਕੇ ਨੇ ਤੇ ਤੀਸਰੀ ਵਾਰ ਹੁਣ ਜਦੋਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ ਸੀ ਤੇ ਉਸ ਦੌਰਾਨ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦਾ ਵੋਟਾਂ ਦਾ ਅੰਕੜਾ ਇੰਨਾ ਥੱਲੇ ਆ ਗਿਆ ਕਿ ਹੁਣ ਆਪ ਨੂੰ ਸੋਚਣਾ ਪੈ ਰਿਹਾ ਕਿ ਉਹਨਾਂ ਨੂੰ ਟਿਕਟ ਦਈਏ ਕਿ ਨਾ। ਦੂਸਰੇ ਪਾਸੋਂ ਆਪ ਦੇ ਵਲੰਟੀਅਰ ਆਮ ਘਰ ਦੇ ਬੰਦੇ ਨੂੰ ਟਿਕਟ ਦੇਣ ਦੀ ਮੰਗ ਕਰ ਰਹੇ ਨੇ, ਜਿਸ ਕਰਕੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਪਾਲ ਦਾ ਨਾਮ ਵੀ ਅੱਗੇ ਆ ਰਿਹਾ ਹੈ, ਕਿਉਂਕਿ ਅੰਮ੍ਰਿਤਪਾਲ ਵੀ ਆਮ ਘਰਾਂ ਚੋਂ ਉੱਠੇ ਹੋਏ ਨੇ। ਉਹਨਾਂ ਨੇ ਸ਼ੀਤਲ ਅੰਗੁਰਾਲ ਦੀਆਂ ਚੋਣਾਂ 'ਚ ਵੀ ਦਿਨ ਰਾਤ ਡਟ ਕੇ ਕੰਮ ਕੀਤਾ ਸੀ। ਇਸ ਕਰਕੇ ਉਹਨਾਂ ਨੂੰ ਜਲੰਧਰ ਵੈਸਟ ਦੀਆਂ ਚੋਣਾਂ ਲੜਨ ਦਾ ਤਜਰਬਾ ਵੀ ਹੈ। ਪਰ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਥਾਂ ਤੇ ਲੋਕ ਸਭਾ ਦੇ ਵਿੱਚ ਹਲਕਾ ਇੰਚਾਰਜ ਬਤੌਰ ਵੈਸਟ mohinder bhagat ਨੂੰ ਲਾਇਆ ਸੀ। ਪਰ ਹੁਣ ਚੋਣਾਂ ਦਾ ਰਿਜ਼ਲਟ ਖਰਾਬ ਆਉਣ ਕਰਕੇ ਅੰਮ੍ਰਿਤਪਾਲ ਦੇ ਨਾਮ ਤੇ ਵੀ ਵਿਚਾਰ ਚੱਲ ਰਿਹਾ ਹੈ, ਜਿਸ ਦਾ ਇੱਕ ਫਾਇਦਾ ਹੋ ਸਕਦਾ ਹੈ, ਕਿਉਂਕਿ ਅੰਮ੍ਰਿਤਪਾਲ ਬਿਲਕੁਲ ਆਮ ਘਰ ਚੋਂ ਨੇ ਤੇ ਜਲੰਧਰ ਵੈਸਟ ਦੇ ਮਿੱਠੂ ਬਸਤੀ ਇਲਾਕੇ 'ਚ ਉਹਨਾਂ ਦਾ ਖਾਸਾ ਰਸੂਖ ਹੈ ਤੇ ਸ਼ੀਤਲ ਅੰਗੁਰਾਲ ਦੇ ਚੋਣਾਂ ਦੇ ਵਿੱਚ ਉਹ ਦਿਨ ਰਾਤ ਆਪ ਦੇ ਵਲੰਟੀਅਰ ਦੇ ਰੂਪ 'ਚ ਡਟੇ ਰਹੇ ਸੀ, ਜਿਸ ਦਾ ਫਾਇਦਾ ਆਪ ਨੂੰ ਹੋ ਸਕਦਾ। ਹਾਲਾਂਕਿ ਇਹ ਗੱਲ ਵੱਖਰੀ ਹੈ, ਉਹ ਆਰਥਿਕ ਤੌਰ ਤੇ mohinder bhagat ਦੇ ਮੁਕਾਬਲੇ ਕਮਜ਼ੋਰ ਨੇ, ਪਰ ਰਾਜਨੀਤਿਕ ਰੂਪ 'ਚ ਉਹਨਾਂ ਦਾ ਕੱਦ ਜਲੰਧਰ ਵੈਸਟ ਵਿੱਚ ਖਾਸਾ ਵਧਿਆ ਹੈ। ਹੁਣ ਵੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ mohinder bhagat ਦੇ ਨਾਮ ਤੇ ਮੋਹਰ ਲਾਉਂਦੀ ਹੈ ਕਿ ਜਾਂ ਫਿਰ ਕਿਸੇ ਹੋਰ ਦੇ ਨਾਮ ਤੇ।
Bureau report, DAINIKMAIL PUNJABI TV, Jalandhar.